ਦੋ ਹੋਟਲ ਵਾਲਾ ਦਾ ਤਾਂ ਨਹੀਂ?
ਤੇਰੀ ਭਾਈ।
ਉਹ ਕੁੜੀਆਂ ਖੜੀਆਂ ਨੇ, ਉਹਨਾਂ ਨੂੰ ਮਾਰੀ ਜਾਂਦਾ।
ਕਿਹੜੀਆਂ ਕੁੜੀਆਂ?
ਉਹ ਵੇਖੋ।
ਅੱਛਾ, ਉਹ ਕੁੜੀਆਂ ਭੱਜ ਗਈਆਂ।
ਹਾਂ, ਕੁੜੀਆਂ।
ਮੈਂ ਤਾਂ ਕਿਹਾ
ਉਹ ਖੜਾ, ਉਹ ਮੁੰਡਾ ਮਾਰੀ ਜਾਂਦਾ, ਉਹ ਟਰੈਕਟਰ ਦੇ ਦੁਆਲੇ ਖੜਾ।
ਉਹ
ਹੋਵੇ।
ਇਹ ਕਿਹਨੂੰ ਮਾਰਦਾ, ਕਿਹਨੂੰ ਪਿਆ?
ਆਹ ਉਹ ਸਾਹਮਣੇ ਉਹਦੇ ਵਿੱਚ ਉਹ ਖੜੇ, ਉਹ ਖੜਾ ਮੁੰਡਾ।
ਤੁਸੀਂ ਪਿੱਛੇ ਹੋ
ਕਿਹੜਾ?
ਹਾਂ।
ਹੋਵੇ ਸਾਲੇ, ਉਹ ਉਹਦਾ ਮੈਗਜ਼ੀਨ ਡਿੱਗ ਗਈ, ਮੈਗਜ਼ੀਨ ਡਿੱਗ ਗਈ।
ਡਿੱਗ ਪਈ ਉਹ।
ਉਹਦੀ ਪਰਲੇ ਦੀ।
ਆ ਵੇ, ਇਹਦੀ ਮੈਗਜ਼ੀਨ ਡਿੱਗ ਗਈ।
ਔਰ ਟੈਟੂ ਵਾਲੇ ਦੇ ਅੰਦਰ ਖੜੇ ਨੇ।
ਨਾ ਹੋਏ।
ਉਹ ਗਲੀ 'ਚ ਵੜ ਗਿਆ ਭੈਣ।
ਆ ਵੇ, ਆ ਵੀ ਆ ਗਿਆ, ਇਹ ਦੋ ਲਈ ਬੈਠਾ।
ਉਹ ਮਰੇਗਾ ਗਲੀ 'ਚ ਜਿਹੜਾ ਚਲਾ ਗਿਆ, ਉਹ ਕਾਰ ਵਾਲਾ।
ਭਾਜੀ, ਤੁਸੀਂ ਸਾਈਡ ਤੇ ਹੋ ਕੇ ਮਾੜਾ ਜਿਹਾ ਵੇਖੋ, ਕਈ ਵਾਰੀ ਹੁੰਦਾ।
ਗਲੀ 'ਚ ਉਹ ਮਰੇਗਾ ਜੀ, ਤੈਨੂੰ ਦੱਸਦਾ, ਜਿਹੜਾ ਗਲੀ 'ਚ ਆ ਗਿਆ ਕਾਬੂ।
ਸ਼ਰੇਆਮ ਹੀ ਭੱਜੇ ਫਿਰਦੇ ਕਾਰਾਂ 'ਚ।
ਇਹ ਮਾਂ।
ਕੱਲ ਜਿਹੜਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਕਤਲੋ ਗਾਰਤ ਕੀਤੀ ਗਈ ਔਰ ਇੱਕ ਕਤਲ ਕੀਤਾ ਗਿਆ, ਉਹਦੇ ਵਿੱਚ ਅੱਜ ਫਿਰੋਜ਼ਪੁਰ ਪੁਲਿਸ ਨੂੰ ਨਾਲ ਕਾਊਂਟਰ ਇੰਟੈਲੀਜੈਂਸ ਫਿਰੋਜ਼ਪੁਰ ਵਿੰਗ ਇੱਕ ਕੰਬਾਈਨਡ ਆਪਰੇਸ਼ਨ ਦੇ ਵਿੱਚ ਬੜੀ ਵੱਡੀ ਸਫਲਤਾ ਮਿਲੀ। ਜਦੋਂ ਰੱਤਾ ਖੇੜਾ ਸੇਮ ਨਾਲਾ, ਥਾਣਾ ਘੱਲ ਖੁਰਦ, ਇੱਥੇ ਨਾਕਾ ਲਾਇਆ ਸੀਗਾ ਔਰ ਇਹਨੂੰ ਚੇਸ ਕਰ ਰਹੀਆਂ ਸੀ ਇਹਨਾਂ ਤਿੰਨੇ ਮੁਲਜ਼ਮਾਂ ਨੂੰ ਸਾਡੀਆਂ ਪਾਰਟੀਆਂ। ਉਹਦੇ 'ਚ ਜਦੋਂ ਇਹ ਅੱਗੇ ਨਾਕੇ ਤੇ ਆਏ ਨੇ ਇਸ ਨਾਲੇ, ਇਹਦੇ ਸੇਮ ਨਾਲੇ ਦੇ ਉੱਤੇ, ਤੇ ਇਹਨਾਂ ਨੂੰ ਜਦੋਂ ਪੁਲਿਸ ਨੇ ਰੁਕਣ ਲਈ ਵਾਰ-ਵਾਰ ਅਪੀਲ ਕੀਤੀ ਤਾਂ ਇਹਨਾਂ ਪੁਲਿਸ ਦੇ ਉੱਤੇ ਜਿਹੜਾ ਹੈਗਾ ਫਾਇਰਿੰਗ ਕਰਨੀ ਸ਼ੁਰੂ ਕਰਤੀ। ਜਦੋਂ ਪੁਲਿਸ ਪਾਰਟੀ ਨੇ ਰਿਟੈਲੀਏਟ ਕੀਤਾ ਤਾਂ ਇਹਨਾਂ ਦੇ ਵਿੱਚ ਤਿੰਨ ਜਾਣੇ, ਇਹਦੇ 'ਚ ਇੱਕ ਸੋਨੂ, ਗੁਰਜਿੰਦਰ ਤੇ ਇੱਕ ਅਮਰਜੀਤ, ਗੁਰਜਿੰਦਰ ਅਲਿਆਸ ਘੋੜਾ, ਇਹ ਤਿੰਨੇ ਜਿਹੜੇ ਮੇਨ ਸ਼ੂਟਰ ਸੀਗੇ ਕੱਲ ਵਾਲੇ ਇਨਸੀਡੈਂਟ ਦੇ ਵਿੱਚ। ਔਰ ਇਹਨਾਂ ਤਿੰਨਾਂ ਦੇ ਜਿਹੜਾ ਹੈਗਾ ਜਦੋਂ ਪੁਲਿਸ ਨੇ ਰਿਟੈਲੀਏਟ ਕੀਤਾ, ਇੱਕ ਦੇ ਦੋ ਗੋਲੀਆਂ ਵੱਜੀਆਂ, ਇੱਕ ਦੇ ਇੱਕ ਵੱਜੀ ਔਰ ਇੱਕ ਦੇ ਵੀ, ਤੀਸਰੇ ਦੇ ਵੀ ਇੱਕ ਵੱਜੀ। ਸੋ ਇਹ ਜ਼ਖਮੀ ਹੋ ਗਏ। ਇਹਨਾਂ ਨੂੰ ਪੁਲਿਸ ਨੇ ਜਿਹੜਾ ਹੈਗਾ ਉਹ ਕਾਬੂ ਕੀਤਾ। ਇਹਨਾਂ ਕੋਲੋਂ ਚਾਰ ਪਿਸਟਲ ਰਿਕਵਰ ਹੋਏ ਔਰ ਕੱਲ ਵਾਲੀ ਜਿਹੜੀ ਵਾਰਦਾਤ ਸੀਗੀ, ਉਹਦੇ 'ਚ ਵਰਤੀ ਗਈ ਵਾਈਟ ਰੰਗ ਦੀ ਸਕੂਟੀ ਔਰ ਮੋਟਰਸਾਈਕਲ, ਉਹ ਵੀ ਪੁਲਿਸ ਨੇ ਰਿਕਵਰ ਕਰ ਲਿਆ। ਔਰ ਇਹਨਾਂ ਦੇ ਜਿਹੜੇ ਸਹਿਯੋਗੀ ਸੀਗੇ ਇਸ ਵਾਰਦਾਤ ਦੇ ਵਿੱਚ, ਉਹਦੇ 'ਚ ਵੀ ਪੁਲਿਸ ਪਾਰਟੀਆਂ ਜਿਹੜੀਆਂ ਰੇਡ ਕਰ ਰਹੀਆਂ ਔਰ ਜਲਦ ਹੋਰ ਅਰੈਸਟ ਜਿਹੜੀਆਂ ਔਰ ਬਾਕੀ ਦੇ ਜਿਹੜੇ ਹੋਰ ਮੁਲਜ਼ਮ ਆ ਜਾਂ ਹੋਰ ਇਹਨਾਂ ਦੇ ਵੈਪਨ ਕੋਈ ਰਹਿ ਗਏ ਆ, ਉਹ ਸਾਰਿਆਂ ਨੂੰ ਹੀ ਫੜਿਆ ਜਾਊਗਾ, ਰਿਕਵਰੀਜ਼ ਕੀਤੀਆਂ ਜਾਊਗਾ। ਔਰ ਇਹਨਾਂ ਦਾ ਟੋਟਲ ਇਸ ਗੈਂਗ ਦਾ ਜਿਹੜਾ ਉਹ ਫਿਰੋਜ਼ਪੁਰ police, counter intelligence, Punjab police ਸਫਾਇਆ ਕਰੂਗੀ।